ਜੀ, ਉਹਨਾਂ ਨਾਲ ਆਪਣੇ ਨਾਲ ਜੋੜਨੇ ਹੁੰਦੇ ਆ ਬੰਦੇ ਵੀ ਜਿਹੜਾ ਬੰਦਾ ਹੈ ਪਾਰਟੀ ਨਾਲ ਗੁੱਸੇ ਨਾਰਾਜ਼ ਆ, ਮਾਂ ਪਿਓ ਤੋਂ ਤਾਂ ਬੱਚਾ ਗੁੱਸੇ ਹੁੰਦਾ ਵੀ ਆ, ਨਾਰਾਜ਼ ਹੁੰਦਾ ਵੀ ਮਾਂ ਪਿਓ ਨੂੰ ਉਹ ਛੱਡ ਕੇ ਜਾ ਸਕਦਾ ਆ। ਠੀਕ ਹੈ ਜੀ, ਉਹਨਾਂ ਨੇ ਸਾਨੂੰ ਵਰਤਿਆ ਸੀਗਾ, ਆਪਾਂ ਉਹਨਾਂ ਦੀ ਵਰਤੋਂ ਵਿੱਚ ਨਹੀਂ ਆਏ, ਨਾ ਹੀ ਆਪਾਂ ਉਹਨਾਂ ਦੇ ਵਰਤੋਂ ਵਿੱਚ ਆਉਣਾ ਚਾਹੁੰਦੇ ਆ। ਅਸੀਂ ਆਪਣੀ ਪਾਰਟੀ ਨੂੰ ਆਪ ਖੜਾ ਕੀਤਾ ਆ, ਬੂਟੇ ਨੂੰ ਪਾਣੀ ਪਾਇਆ ਆ, ਉਹ ਦਰਖਤ ਬਣ ਗਿਆ ਆ। ਹੁਣ ਦਰਖਤ ਦਾ ਉਹਦਾ ਫਲ ਲੱਗਿਆ, ਫਲ ਅਸੀਂ ਖਾਣਾ ਆ, ਇਹ ਨਹੀਂ ਕਿ ਹੋਰ ਕੋਈ ਆ ਕੇ ਸਾਡੀ ਜਗ੍ਹਾ ਫਲ ਖਾਵੇ। ਅਸੀਂ ਇਸੀ ਪਾਰਟੀ ਵਿੱਚ ਰਵਾਂਗੇ।
ਜਿਹੜਾ ਸੀਐਮ ਚੰਨੀ ਸਾਹਿਬ ਨਾਲ ਹੈ, ਤੇ ਉਹਦਾ ਕੀ ਕਹਿਣਾ ਚਾਹੁੰਦੇ ਹੋ ਉਹਦੇ ਬਾਰੇ? ਉਹਦਾ ਕੀ ਖੰਡਨ ਕਰਨਾ ਚਾਹੁੰਦੇ ਤੁਸੀਂ?
ਦੇਖੋ ਜੀ, ਚੰਨੀ ਸਾਹਿਬ ਨੂੰ ਏਦਾਂ ਨਾਂ ਨਹੀਂ ਲੈਣੇ ਚਾਹੀਦੇ। ਨਾ ਜੇ ਲੈਣੇ ਸੀਗੇ, ਬੰਦਾ ਕੋਲ ਖੜਾ ਹੁੰਦਾ ਤੇ ਸਰੋਪਾ ਪਾਇਆ ਜਾਂਦਾ, ਫਿਰ ਉਹਦਾ ਨਾਮ ਲਿਆ ਜਾਂਦਾ। ਏਦਾਂ ਨਾਂ ਨਾਂ ਲਿਆ ਨਹੀਂ ਜਾਣਾ ਚਾਹੀਦਾ। ਤੇ ਅੱਜ ਉਹਨਾਂ ਦੀ ਬੇਇੱਜ਼ਤੀ ਹੋ ਰਹੀ ਆ।
ਤੁਹਾਡਾ ਕੀ ਤੁਹਾਡਾ ਕੀ ਕਹਿਣਾ, ਚੰਨੀ ਸਾਹਿਬ ਡਰਾਮਾ ਕਰਦੇ ਆ?
ਉਹ ਬਿਲਕੁਲ ਐਸੇ ਡਰਾਮਾ ਕਰਦੇ ਪਏ ਆ ਪਾਰਟੀ ਦਾ ਵੀ ਇਹ ਸਾਡੇ ਨਾਲ ਆਮ ਆਦਮੀ ਪਾਰਟੀ ਦੇ ਝਾੜੂ ਟੁੱਟ ਗਏ ਨੇ, ਸਾਡੇ ਨਾਲ ਆ ਗਏ ਨੇ, ਲੇਕਿਨ ਆਪਾਂ ਉਹਨਾਂ ਨਾਲ ਨਹੀਂ ਗਏ। ਤੇ ਜੇ ਜੇ ਗਏ ਹੁੰਦੇ ਤੇ ਅੱਜ ਅਸੀਂ ਇਸ ਸੀਐਮ ਦੀ ਸਾਹਿਬ ਦੀ ਰੈਲੀ ਵਿੱਚ ਨਾ ਆਉਂਦਾ ਮੈਂ।
ਦੇਖੋ ਜੀ, ਮੈਂ ਉੱਥੇ ਬਿਲਕੁਲ ਮੌਜੂਦ ਨਹੀਂ ਸੀਗਾ। ਮੈਨੂੰ ਸੁਨੇਹਾ ਬਾਅਦ ਚ ਲੱਗਾ ਤੇ ਮੈਂ ਆਪਣੇ ਘਰੇ ਵਿੱਚ ਸੀ। ਮੈਂ ਜਦੋਂ ਫੋਨ ਕੀਤਾ ਤੇ ਕਹਿੰਦੇ ਇਸ ਟਾਈਮ ਚੰਨੀ ਸਾਹਿਬ ਪਹੁੰਚ ਚੁੱਕੇ ਆ। ਮੈਂ ਉੱਥੇ ਮੌਕੇ ਤੇ ਨਹੀਂ ਪਹੁੰਚ ਸਕਿਆ। ਮੇਰਾ ਲਾ- ਮੇਰਾ ਅਖਬਾਰ ਵਿੱਚ ਵੀ ਨਾਂ ਨਹੀਂ ਆਇਆ, ਨਾ ਮੈਂ ਗਲ ਵਿੱਚ ਪਰਨਾ ਪਾਇਆ। ਮੈਨੂੰ ਕਿਸੇ ਨੇ ਗੁੰਮਰਾਹ ਕੀਤਾ ਕਿ ਤੈਨੂੰ ਕਾਂਗਰਸ ਵਿੱਚ ਲੈ ਲਿਆ ਗਿਆ ਆ। ਮੈਂ ਉਹਦੇ ਵਿੱਚ ਗੁੰਮਰਾਹ ਹੋ ਕੇ ਆਪਣੇ ਘਰ ਵਿੱਚ ਬੈਠ ਕੇ ਪੋਸਟ ਬਣਾਈ, ਪੋਸਟ ਬਣਾ ਕੇ ਬਾਈਟ ਬਣਾਈ, ਬਾਈਟ ਬਣਾ ਕੇ ਮੈਂ ਸ਼ੇਅਰ ਕਰ ਦਿੱਤੀ। ਉਹਦੇ ਨਾਲ ਮੈਨੂੰ ਕਾਫੀ ਲੋਕਾਂ ਨੇ ਕਿਹਾ ਕਿ ਤੂੰ ਪਾਰਟੀ ਦੀ ਜੜ੍ਹ ਤੁਸੀਂ ਆ, ਜਮਾਂਦਰੂ ਅੰਨਾ ਹਜ਼ਾਰੇ ਦੇ ਵੇਲੇ ਦੇ ਅਸੀਂ ਜੁੜੇ ਆ, ਪਾਰਟੀ ਦਾ ਅੱਜ ਬਾਅਦ 'ਚ ਬਣੀ ਆ। ਵਿਰਕ ਸਾਹਿਬ ਵੀ ਅਸੀਂ ਸਾਰੇ ਜਾਣੇ ਇਕੱਠੇ ਕੰਮ ਕਰਦੇ ਰਹੇ। ਤੇ ਉਸ ਤੋਂ ਬਾਅਦ ਜਦ ਮੈਨੂੰ ਪਤਾ ਲੱਗਾ ਕਿ ਮੈਨੂੰ ਕਿਸੇ ਨੇ ਲਿਆ ਨਹੀਂ ਹਜੇ, ਤੇ ਮੈਂ ਵਿਰਕ ਸਾਹਿਬ ਦੇ ਨਾਲ ਗੱਲ ਕੀਤੀ, ਕਹਿੰਦਾ ਤੇਰਾ ਨਾਮ ਤਾਂ ਵਿੱਚ ਆਇਆ ਨਹੀਂ। ਅਖਬਾਰ ਪੜ੍ਹੀ, ਅਖਬਾਰ ਵਿੱਚ ਵੀ ਮੇਰਾ ਨਾਮ ਨਹੀਂ ਆਇਆ। ਮੈਂ ਆਪਣੇ ਆਪ ਨੂੰ ਆਮ ਪਾਰਟੀ ਦਾ ਵਰਕਰ ਸੀ, ਹੈ ਤੇ ਰਹਾਂਗਾ।
ਪਰ ਜਿਹੜੀਆਂ ਤੁਸੀਂ ਕਾਂਗਰਸ ਦੇ ਪੋਸਟਾਂ ਬਣਾ ਕੇ ਪਾਈਆਂ, ਉਹਦਾ ਕੀ ਕਹਿਣਾ?
ਮੇਰੇ ਉਹ ਮੇਰੀਆਂ ਗਲਤੀਆਂ ਇਹ ਆ ਕਿ ਮੈਨੂੰ ਕਿਸੇ ਨੇ ਕਿਹਾ ਸੀ ਕਿ ਤੈਨੂੰ ਕਾਂਗਰਸ ਵਿੱਚ ਲੈ ਲਿਆ ਗਿਆ, ਮੈਂ ਉਹ- ਉਸ ਕਰਕੇ ਪੋਸਟ ਬਣਾਤੀ, ਉਹਦੇ ਲਈ ਮੈਂ ਖਮਾ ਦਾ ਜਾਚਕ ਗਿਆ।
ਸਾਨੂੰ ਤਾਂ ਇਹ ਵੀ ਭਰੋ ਪਤਾ ਲੱਗਾ ਵੀ ਤੁਸੀਂ ਕੱਲ ਸ਼ਾਮਲ ਹੋ ਜਾ ਰਹੇ ਹੋ ਕਾਂਗਰਸ ਦੇ ਵਿੱਚ।
ਕੱਲ੍ਹ ਜਾਣਾ ਸੀ ਤੇ ਉਹਦੇ ਵਿੱਚ ਮੈਨੂੰ ਚੇਅਰਮੈਨ ਪੰਜਾਬ ਭਗਵੰਤ ਮਾਨ ਜੀ ਦੇ ਕਹਿਣ ਤੇ ਮੇਰੇ ਘਰ ਵਿੱਚ ਨ- ਆਉਣ ਦੀ ਗੱਲ ਕਹਿੰਦੇ ਸੀ। ਮੈਂ ਉਹਨਾਂ ਨਾਲ ਫੋਨ ਤੇ ਡਰਾਈਵਰ ਕੀਤਾ ਤੇ ਗਲਤੀ ਮੰਗਲ ਸਿੰਘ ਜੀ ਆਏ ਸੀਗੇ, ਉਹਨਾਂ ਨੂੰ ਮੈਂ ਦੱਸਿਆ ਵੀ ਆ ਕਿ ਮੈਂ ਚਾਰ ਚੌਵੀ ਤਰੀਕ ਨੂੰ ਜੁਆਇਨਿੰਗ ਕਰਨੀ ਆ, ਜੇ ਸਾਡੇ ਲੀਡਰ ਸਾਹਿਬਾਨ ਜਾਂਦੇ ਆ ਤਾਂ ਮੈਂ ਵੀ ਨਾਲ ਜਾਊਂਗਾ। ਵਿਰਕ ਸਾਹਿਬ ਦੀ ਗੱਲ ਕੀਤੀ, ਮੈਂ ਨਾਂ ਲਿਆ ਵਿਰਕ ਸਾਹਿਬ ਦਾ, ਵਿਰਕ ਸਾਹਿਬ ਨਹੀਂ ਗਏ, ਮੈਂ ਵੀ ਨਹੀਂ ਗਿਆ।